ਕਿਵੇਂ ਪਤਾ ਲੱਗਦਾ ਲੱਗ ਕੀ ਲੱਗਦਾ ਅਸੀਂ ਤੇ ਕੀ ਘਟ ਰਹੀ ਸਾਰੀ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲਿਸਾਪਰ ਤੋਂ ਸਰਪੰਚ ਹਾਂ ਜੀ ਮੇਰਾ ਬ੍ਰਦਰ ਜਿਹੜਾ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਤੇ 18 ਦਸੰਬਰ ਨੂੰ ਰਾਤ 11:00 ਤੋਂ ਬਰੇ ਉਹਨਾਂ ਉੱਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਤੇ ਸਾਰੀ ਜਿਹੜੀ ਘਟਨਾ ਦੇਖਾ ਉਹਨਾਂ ਦੇ ਉਹਨਾਂ ਦੇ ਫਰੈਂਡ ਨੇ ਸਾਡੇ ਟੱਕ ਫੋਨ ਕਰਕੇ ਪਹੁੰਚਾਈ ਹਾਂ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਤੇ ਕੋਈ ਸੱਟ ਫੇਟ ਲਾਈ ਇਹ ਪੋਸਟਮਾਸਟਰ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ ਅੱਛਾ ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਹੀ ਸੀ ਜਾਂ ਕਿਦਾਂ ਹਾਂ ਉਹਨਾਂ ਮੇ ਜਿੰਨਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੀ ਖੋਹ ਦੇ ਮਕਸਦ ਨਾਲ ਹੀ ਆਏ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ ਸਰਕਾਰ ਕੋਲ ਮੰਗ ਕਰਦੇ ਆਂ ਜੀ ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈਡ ਪੁੱਢੀ ਆ ਸਾਡੇ ਤੱਕ ਜਿਹੜੀ ਜਲਦੀ ਜਲਦੀ ਬਚਾਈ ਜਾਵੇ ਕੁਲਦੀਪ ਸਿੰਘ ਢਾਲੀ ਵਾਲਿਆਂ ਨੇ ਇਹ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਜਿਹੜੀ ਡੈਡ ਪੁੱਢੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕੇ ਦਾ ਮੜਾ ਸੀ ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆੜਮੀ ਵਿੱਚੋਂ ਲੇਰਨ ਹੋ ਕੇ ਦੀ ਅਸੀਂ ਵਿੱਚ ਫਿਰ ਦੇਸ਼ ਦੀ ਸੇਵਾ ਕਰਦੇ ਨੇ ਅਤੇ ਇਹਨਾਂ ਦੀ ਮਦਦ ਨੇ ਜਿਹੜੇ ਸਿਸਟਰ ਉਹ ਰਮਨਦੀਪ ਜਿਹੜਾ ਕੱਲਾ ਬੜਦਾ ਸੀ ਕਿੰਨੇ ਸਾਲ ਹੋ ਗਿਆ ਸੀ ਬਾਅਦ 2018 ਵਿੱਚ ਗਏ ਤਰੀਕ ਪਰ ਸੰਦਰ ਸਾਹਿਬ 5 ਸਾਲ ਤੋਂ ਉੱਤੇ ਹੋਏ ਨੇ ਇੱਕ ਵਾਰਾ ਸਿੰਘ ਦਾ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ ਜੀ ਤੇ ਦੋ ਜਿੱਤੇ ਵੀ ਆ ਜਲਦੀ ਕਰ ਹਾਏ ਮੇਰੇ ਬੇਟੇ ਨੂੰ ਭੇਜ ਦੋ ਹਾਏ ਤੁਹਾਨੂੰ ਕਦੋਂ ਪਤਾ ਲੱਗਾ ਜੇ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਮੇਰੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮੈਨੂੰ ਨਹੀਂ ਆਇਆ ਮੇਰੇ ਸ਼ਨੀਚਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਸ਼ਨੀਚਰਵਾਰ ਨਹੀਂ ਮੈਂ ਕੀਤਾ ਪਰ ਉਹਨੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9:00 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆ ਪਈ ਪਤਾ ਨਹੀਂ ਰਮਨ ਵਾਕੇ ਕਾਹਨ ਵਾ ਹਏ ਜਿਹੇ ਲੋਕ ਹੀ ਆਣੋ ਹਾਏ ਕਿੰਨੇ ਚਿਰ ਹੋ ਗਏ ਗਿਆੰਦਾ ਅਸਲੀ ਦੱਸੋ ਬਸ ਦੇ ਸਾਢੇ 5 ਸਾਲ ਹੋ ਗਏ ਸਾਢੇ 5 ਸਾਲ ਸਾਢੇ 5 ਸਾਲ ਹੋ ਗਏ ਨਾ ਹਾਂਜੀ ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਫਿਨਿਸ਼ਰ ਵਰ ਪਰੌਣੇ ਆਏ ਮੇਰਾ ਆਪ ਹੀ ਨੇ ਟਾਈਮ ਲੱਗਾ ਨੀ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਆ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਹੋਰ ਕੋਈ ਗੱਲ ਨਹੀਂ ਹਾਂਜੀ ਨੀ ਨੀ ਨਾਮ ਕਦਾ ਪਤਾ ਲੱਗੇ ਹਾਂਜੀ ਐਂ ਪਤਾ ਆ ਤੁਹਾਨੂੰ ਬਦਲ ਲੱਗਿਆ ਜੀ ਐਤਵਾਰ ਸ਼ਨੀਵਾਰ ਸ਼ਨੀਵਾਰ ਸਵੇਰੇ ਪਤਾ ਸਵੇਰੇ ਸੋਤੇ ਸਵੇਰੇ ਸ਼ਨੀ ਇੱਕ ਵਾਰੀ ਇੱਕ ਵਾਰੀ ਪਤਾ ਲੱਗ ਗਿਆ ਸਾਨੂੰ ਹਾਏ ਪੁੱਤ ਇੰਤ ਪਿਆਰਾ ਹੀ ਪੁੱਤ ਸਾਡਾ ਹਾਏ ਕਿਲੇ ਚੋਗੇ ਗਏ ਨੂੰ ਸਾਢੇ 5 ਸਾਲ ਹੋ ਗਏ ਗਏ ਨੂੰ ਸਾਨੂੰ ਪਤਾ ਸ਼ਾਮ ਦੇ ਗਾਈਸ 5 ਕਿ 8 ਵਜੇ ਹੀ ਹੈ ਨਾ 8:00 ਵਜੇ 8:00 ਕਿਤਾ ਡੈਮੇਜ ਪਤਾ ਲੱਗਾ ਹਾਏ ਇਹ ਦੂਸਰੀ ਹੈ ਹਾਂ ਇਹ ਸ਼ਾਇਦ ਪਰੇ ਮੈਂ ਕੋਈ ਸ਼ੱਕ ਨਹੀਂ ਆ ਕਿ ਇਹ ਤੇ ਹਾਂਜੀ ਕੋਈ ਸ਼ੱਕ ਵਗੈਰਾ ਨਹੀਂ ਕਿਸੇ ਦਾ ਤੇ ਹਣ ਕੀ ਪਤਾ ਜੀ ਪੁੱਤ ਕੀ ਪਤਾ ਹਣ ਹੁੰਦੇ ਮੁੰਡਾ ਤੇ ਕਿਤੇ ਗਾਉ ਹੀ ਦੋ ਤਾਂ ਮੇਰਾ ਤੇ ਕਿਤੇ ਗਾਉ ਹੀ ਪੁੱਤ ਕਿ ਇਹਨੂੰ ਮਾੜੀ ਨਹੀਂ ਕਿ ਇਹਨੂੰ ਚੰਗੀ ਨਹੀਂ ਆਖੜੀ ਵੈਰੀ ਬਣ ਕੇ ਉੱਥੇ ਕੋਈ ਹੋਵੇ ਹਾਂ ਹਾਏ ਉੱਥੇ ਪਿਆਰੀ ਬਣ ਗਈ ਉਹਦੇ ਪੁੱਤ